ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਲਓ ਜੀ, ਮੇਰੇ ਭਰਾਵਾਂ ਲਈ ਨਈ ਖੁਸ਼ਖਬਰੀ, ਕਬੱਡੀ ਕੱਪ ਆ ਰਿਹਾ ਹੈ ਜੋ ਕਿ ਲੁਧਿਆਣਾ City ਵਿੱਚ। ਇਹ ਕਬੱਡੀ ਕੱਪ ਪਿੰਡ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਇਹ ਕਬੱਡੀ ਕੱਪ ਚੱਲੇਗਾ ਚਾਰ ਦਿਨ ਲਗਾਤਾਰ। ਇਸ ਵਿੱਚ ਖਿਡਾਰੀ ਵੀ ਚੋਟੀ ਦੇ ਆਉਣਗੇ ਤੇ ਬੈਸਟ ਰੇਡਰ ਅਤੇ ਜਾਫੀਆਂ ਲਈ ਨਵੇਂ John Deere Tractor ਵੀ ਰੱਖੇ ਹੋਏ ਨੇ। ਤੇ ਪਹਿਲਾ ਇਨਾਮ ਹੈਗਾ ਵਾ ਦੋ ਲੱਖ ਰੁਪਈਆ, ਦੂਜਾ ਇਨਾਮ ਹੈਗਾ ਵਾ ਇੱਕ ਲੱਖ ਰੁਪਈਆ। ਤੇ ਮੈਚ ਵਿੱਚ ਵੱਡੇ ਤੋਂ ਵੱਡਾ ਖਿਡਾਰੀ ਵੀ ਆਊਗਾ, ਜੱਗੂ, ਪਾਲਾ ਜਲਾਲਪੁਰੀਆ, ਦੁੱਲਾ, ਅੰਬਾ, ਹੋਰ ਵੀ ਬਹੁਤ ਵੱਡੇ ਵੱਡੇ ਖਿਡਾਰੀ ਆਉਣਗੇ ਇਸ ਮੈਚ ਵਿੱਚ। ਮੈਚ ਚੱਲੇਗਾ ਅਠਾਈ, ਉਨੱਤੀ, ਤੀਹ, ਇਕੱਤੀ ਜਨਵਰੀ ਦੋ ਹਜ਼ਾਰ ਛੱਬੀ। ਚਾਰ ਦਿਨ ਲਗਾਤਾਰ ਮੈਚ ਚੱਲੇਗਾ ਤੇ ਬੈਸਟ ਰੇਡਰ ਅਤੇ ਜਾਫੀਆਂ ਲਈ ਨਵੇਂ John Deere Tractor ਵੀ ਦਿੱਤੇ ਜਾਣਗੇ। ਕਬੱਡੀ ਇੱਕ ਪਿੰਡ ਓਪਨ, ਚਾਰ ਖਿਡਾਰੀਆਂ ਬਾਹਰੋਂ ਟੀਮਾਂ ਆਉਣਗੀਆਂ ਇਸ ਮੈਚ ਵਿੱਚ। ਮੈਚ ਐਨ ਆਰ ਆਈ ਵੀਰਾਂ ਭਰਾਵਾਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜੋ ਕਿ ਮੈਚ ਉਨਾਸੀ ਸ਼ਾਨਦਾਰ ਕਬੱਡੀ ਕੱਪ ਹੈ ਲੁਧਿਆਣੇ City ਵਿੱਚ ਤੇ ਬੈਸਟ ਰੇਡਰ ਅਤੇ ਜਾਫੀਆਂ ਲਈ John Deere ਨਵੇਂ ਟਰੈਕਟਰ ਵੀ ਆ। ਕਬੱਡੀ ਇੱਕ ਪਿੰਡ ਓਪਨ, ਚਾਰ ਖਿਡਾ- ਖਿਡਾਰੀ ਟੀਮਾਂ ਬਾਹਰੋਂ ਆਉਣਗੀਆਂ। ਪੋਸਟਰ ਤੇ ਤੁਹਾਨੂੰ ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਨਜ਼ਰ ਆ ਰਹੀਆਂ ਨੇ, ਇਹ ਮੈਚ ਵਿੱਚ ਜ਼ਰੂਰ ਆਉਣਗੇ, ਜੋ ਕਿ ਮੈਚ ਦਾ ਰੂਬਰੂ ਮਾਹੌਲ ਬਣਾਉਣਗੇ ਤੇ ਸਾਰਿਆਂ ਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ। ਲੰਗਰ ਵੀ ਅਟੁੱਟ ਵਰਤਾਇਆ ਜਾਏਗਾ, ਸਾਰਾ ਦਿਨ ਲੰਗਰ ਚੱਲੇਗਾ ਇਸ ਮੈਚ ਵਿੱਚ। ਮੈਚ ਪਹਿਲਾ ਇਨਾਮ ਹੈਗਾ ਦੋ ਲੱਖ ਰੁਪਈਆ, ਦੂਜਾ ਇਨਾਮ ਹੈਗਾ ਵਾ ਇੱਕ ਲੱਖ ਰੁਪਈਆ ਤੇ ਬੈਸਟ ਰੇਡਰ ਅਤੇ ਖਿਡਾਰੀਆਂ ਲਈ ਨਵੇਂ John Deere Tractor ਵੀ ਦਿੱਤੇ ਜਾਣਗੇ, ਜਿਨ੍ਹਾਂ ਵਿੱਚ ਪਾਲਾ ਜਲਾਲਪੁਰੀਆ, ਅੰਬਾ, ਜੱਗੂ, ਹੋਰ ਵੀ ਬਹੁਤ ਬਹੁਤ ਦੁੱਲੇ ਭਰਾਵਾਂ ਵਰਗੇ ਮੈਚ ਵਿੱਚ ਖੇਡਣ ਆਉਣਗੇ। ਇਹ ਮੈਚ ਲਗਾਤਾਰ ਚਾਰ ਦਿਨ ਚੱਲੇਗਾ ਤੇ ਲਾਈਵ YouTube ਤੇ ਵੀ ਚੱਲੇਗਾ ਲਗਾਤਾਰ ਹੀ ਚਾਰ ਦਿਨ। ਜੋ ਭਰਾ ਮੇਰੇ ਮੈਚ YouTube ਤੇ ਦੇਖਣਾ ਚਾਹੁੰਦੇ ਹੋ, YouTube ਤੇ ਵੀ ਦੇਖ ਸਕਦੇ ਹਨ। ਲਿੰਕ ਤੁਹਾਨੂੰ ਪੋਸਟਰ ਉੱਤੇ ਮਿਲ ਜਾ ਮਿਲਿਆ ਹੋਇਆ ਵਾ, ਕਿਸ ਚੈਨਲ ਉੱਤੇ ਚੱਲੇਗਾ ਲਾਈਵ ਕਬੱਡੀ ਕੱਪ। ਇਹ ਜੋ ਉਨਾਸੀ ਸ਼ਾਨਦਾਰ ਕਬੱਡੀ ਕੱਪ ਹੈ, ਪਿੰਡ ਪੱਧਰ ਤੇ ਕਰਵਾਇਆ ਜਾ ਰਿਹਾ ਹੈ, ਜੋ ਕਿ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਦਾ ਹੈ ਪੰਜਾਬ ਵਿੱਚ ਕਬੱਡੀ ਦਾ। ਇਸ ਚੈਨਲ ਉੱਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank.